ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਗੁਰੂ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਇਹ ਜੋ ਸਮਾਗਮ, ਨਿੱਕੀਆਂ ਜਿੰਦਾਂ ਵੱਡਾ ਸਾਕਾ, ਜਿਨ੍ਹਾਂ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰ ਦਿਖਾਇਆ, ਉਹ ਕਹਿਰ ਦੀ ਸਰਦੀ ਜਿਨ੍ਹਾਂ ਅੰਦਰ ਪੋਹ ਦਾ ਮਹੀਨਾ ਹੈ, ਕਹਿਰ ਦੀ ਸਰਦੀ ਉਹਨਾਂ ਨਿੱਕੀਆਂ ਜਿੰਦਾਂ ਨੇ ਸਹੀ। ਆਓ, ਸਮਾਂ ਸੀਮਤ ਏ। ਪਿਛਲੇ 2 ਸਾਲਾਂ ਦੇ ਅੰਦਰ ਇੱਕ ਮਾਤਾ ਗੁਜਰੀ ਜੀ ਬਾਰੇ ਆਪ ਸੰਗਤ ਨੇ ਅਸੀਸ ਬਖਸ਼ੀ, ਇੱਕ ਮਾਤਾ ਗੁਜਰੀ ਜੀ ਬਾਰੇ ਕਵਿਤਾ ਗਾਇਨ ਕੀਤੀ ਸੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਬਹੁਤ ਪਿਆਰ ਆਪ ਸੰਗਤ ਨੇ ਬਖਸ਼ਿਸ਼ ਕੀਤਾ। ਆਪ ਸੰਗਤ ਦੀ ਅਸੀਸਾਂ ਸਦਕਾ ਇੱਕ ਹੋਰ ਨਵੀਂ ਕਵਿਤਾ ਦਾਸ ਨੇ ਖੁਦ ਲਿਖੀ। ਉਹ ਕਵਿਤਾ ਹੈ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਆਓ ਇਸ ਕਵਿਤਾ ਨੂੰ ਗਾਇਨ ਕਰੀਏ, ਕੋਈ ਵੀ ਰਸਨਾ ਵਾਂਝੀ ਨਾ। ਆਓ ਆਪਣੇ ਮਨ ਨੂੰ ਉਹ ਠੰਡੇ ਬੁਰਜ ਅੰਦਰ ਲੈ ਕਰਕੇ ਚੱਲੀਏ, ਮਹਿਸੂਸ ਕਰੀਏ ਉਸ ਠੰਡ ਨੂੰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ।
7 ਸਾਲ ਤੇ 9 ਸਾਲ ਦੀ ਉਮਰ ਨਿਆਣੀ ਜਿੰਦਾਂ ਦੀ, ਇਕ ਮਾਂ ਬੁੱਢੜੀ ਸਾਥ ਦੇ ਰਹੀ ਮਾਂ ਪਿਓ ਬਣ ਕੇ ਜਿੰਦਾਂ ਦੀ। 7 ਸਾਲ ਤੇ 9 ਸਾਲ ਉਮਰ ਨਿਆਣੀ ਜਿੰਦਾਂ ਦੀ, ਇਕ ਮਾਂ ਬੁੱਢੜੀ ਸਾਥ ਦੇ ਰਹੀ ਮਾਂ ਪਿਓ ਬਣ ਕੇ ਜਿੰਦਾਂ ਦੀ। ਕਹਿਰ ਦੀ ਸਰਦੀ ਸਹਿ ਸਹਿ ਕੇ ਵੀ, ਕਹਿਰ ਦੀ ਸਰਦੀ ਸਹਿ ਸਹਿ ਕੇ ਵੀ ਜਿੰਦਾਂ ਨਹੀਂ ਥੱਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਸੂਬੇ ਦੀ ਕਚਹਿਰੀ ਵਿੱਚ ਗਰਜੇ ਦੋ ਸਿੰਘ ਪਿਆਰੇ, ਮਰਨ ਤੋਂ ਡਰਨਾ ਸਿੱਖਿਆ ਨਹੀਂ ਕਹਿੰਦੇ ਦਸਮੇਸ਼ ਦੇ ਪਿਆਰੇ। ਸੂਬੇ ਦੀ ਕਚਹਿਰੀ ਵਿੱਚ ਗਰਜੇ ਦੋ ਸਿੰਘ ਪਿਆਰੇ, ਮਰਨ ਤੋਂ ਡਰਨਾ ਸਿੱਖਿਆ ਕਹਿੰਦੇ ਦਸਮੇਸ਼ ਦੇ ਪਿਆਰੇ। ਨੀਹਾਂ ਦਾ ਫਤਵਾ ਸੁਣ ਕੇ ਸਭ ਦੀਆਂ, ਨੀਹਾਂ ਦਾ ਫਤਵਾ ਸੁਣ ਕੇ ਸਭ ਦੀਆਂ ਰੋ ਪਈਆਂ ਅੱਖੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ।
ਹੱਸਦੇ ਹੱਸਦੇ ਦੋਨੋਂ ਵੀਰ ਨੀਹਾਂ ਦੇ ਵਿੱਚ ਖੜ ਗਏ ਨੇ, ਧਰਮ ਨੀ ਛੱਡਣਾ ਜਾਂਦੇ ਦਿਲ ਸਿੰਘ ਸੂਰਮੇ ਅੜ ਗਏ ਨੇ। ਹੱਸਦੇ ਹੱਸਦੇ ਦੋਨੋਂ ਵੀਰ ਨੀਹਾਂ ਦੇ ਵਿੱਚ ਖੜ ਗਏ ਨੇ, ਧਰਮ ਨੀ ਛੱਡਣਾ ਜਾਂਦੇ ਦਿਲ ਸਿੰਘ ਸੂਰਮੇ ਅੜ ਗਏ ਨੇ। ਇੱਟ ਨਹੀਂ ਭੰਨਣੀ ਤੋੜ ਦਿਓ ਅੱਜ, ਇੱਟ ਨਹੀਂ ਭੰਨਣੀ ਤੋੜ ਦਿਓ ਅੱਜ ਇਹਨਾਂ ਦੀਆਂ ਹੱਡੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਬੱਚਿਆਂ ਦੀ ਸ਼ਹੀਦੀ ਸੁਣ ਰੱਬ ਦਾ ਸ਼ੁਕਰ ਮਨਾਇਆ, ਮਰ ਮਿਟ ਜਾਣਾ ਧਰਮ ਨੀ ਛੱਡਣਾ ਮਾਂ ਨੇ ਸੀ ਸਬਕ ਸਿਖਾਇਆ। ਬੱਚਿਆਂ ਦੀ ਸ਼ਹੀਦੀ ਸੁਣ ਰੱਬ ਦਾ ਸ਼ੁਕਰ ਮਨਾਇਆ, ਮਰ ਮਿਟ ਜਾਣਾ ਧਰਮ ਨੀ ਛੱਡਣਾ ਮਾਂ ਨੇ ਸੀ ਸਬਕ ਸਿਖਾਇਆ। ਧਰਮ ਬਚਾਉਂਦੀ ਦਾਦੀ ਵੀ, ਧਰਮ ਬਚਾਉਂਦੀ ਦਾਦੀ ਵੀ ਬੰਦ ਕਰ ਗਈ ਅੱਖੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਦੋ ਜਿੰਦਾਂ ਨਿੱਕੀਆਂ, ਦੋ ਜਿੰਦਾਂ ਨਿੱਕੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ, ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। 7 ਸਾਲ ਤੇ 9 ਸਾਲ ਦੀ ਉਮਰ ਨਿਆਣੀ ਜਿੰਦਾਂ ਦੀ, ਇੱਕ ਮਾਂ ਬੁੱਢੜੀ ਸਾਥ ਦੇ ਰਹੀ ਮਾਂ ਪਿਓ ਬਣ ਕੇ ਜਿੰਦਾਂ ਦੀ। ਕਹਿਰ ਦੀ ਸਰਦੀ ਸਹਿ ਸਹਿ ਕੇ ਵੀ ਜਿੰਦਾਂ ਨਹੀਂ ਥੱਕੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਸੂਬੇ ਦੀ ਕਚਹਿਰੀ ਵਿੱਚ ਗਰਜੇ ਦੋ ਸਿੰਘ ਪਿਆਰੇ, ਮਰਨ ਤੋਂ ਡਰਨਾ ਸਿੱਖਿਆ ਨਹੀਂ ਕਹਿੰਦੇ ਦਸਮੇਸ਼ ਦੇ ਪਿਆਰੇ। ਇਹ ਨਹੀਂ ਮੰਨੀ ਭਾਵੇਂ ਲੱਖ ਲਾਲਚ ਸੂਬੇ ਨੇ ਉਹਨਾਂ ਬੱਚਿਆਂ ਨੂੰ ਦਿੱਤੇ, ਪਰ ਉਹਨਾਂ ਨੇ ਆਖਿਆ ਸੂਬੇ ਸਾਨੂੰ ਲਾਲਚ ਨਾ ਦੇ। ਗੁੱਸੇ ਵਿੱਚ ਆ ਕੇ ਨੀਹਾਂ ਦਾ ਫਤਵਾ ਲਾਇਆ ਸੀ। ਨੀਹਾਂ ਦਾ ਫਤਵਾ ਸੁਣ ਕੇ ਸਭ ਦੀਆਂ ਰੋ ਪਈਆਂ ਅੱਖੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਫਤਵਾ ਨੀਹਾਂ ਦਾ ਲੱਗ ਗਿਆ, ਪਤਾ ਏ ਵਾਪਸ ਨਹੀਂ ਆਣਾ, ਫੇਰ ਵੀ ਹੱਸਦੇ ਨੇ। ਹੱਸਦੇ ਹੱਸਦੇ ਦੋਨੋਂ ਵੀਰੇ ਨੀਹਾਂ ਦੇ ਵਿੱਚ ਖੜ ਗਏ ਨੇ। ਧਰਮ ਨਹੀਂ ਛੱਡਣਾ, ਜਾਨ ਦੇ ਦੇਣੀ, ਸਿੰਘ ਸੂਰਮੇ ਅੜ ਗਏ ਨੇ। ਜਦੋਂ ਨੀਹਾਂ 'ਚ ਖੜ ਗਏ ਉਦੋਂ ਵੀ ਬਹੁਤ ਕੁਝ ਲਾਲਚ ਦਿੱਤੇ, ਬੱਚਿਓ ਵਜ਼ੀਰ ਖਾਨ ਮੈਨੂੰ ਤੁਹਾਡੇ ਤੇ ਤਰਸ ਆ ਰਿਹਾ ਏ, ਤੁਸੀਂ ਹੁਣ ਵੀ ਧਰਮ ਨੂੰ ਛੱਡ ਦਿਓ, ਮੈਂ ਤੁਹਾਨੂੰ ਰਾਣੀਆਂ ਦੇ ਨਾਲ ਦੌਲਤ ਨਾਲ ਭਰ ਦੇਵਾਂਗਾ। ਉਦੋਂ ਵੀ ਉਸ ਦੀ ਨਹੀਂ ਮੰਨੀ ਤੇ ਗੁੱਸੇ ਵਿੱਚ ਆ ਕੇ ਆਖਿਆ, ਇੱਟ ਨਹੀਂ ਭੰਨਣੀ, ਤੋੜ ਦਿਓ ਅੱਜ ਇਹਨਾਂ ਦੀਆਂ ਹੱਡੀਆਂ। ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ। ਬੱਚਿਆਂ ਦੀ ਸ਼ਹੀਦੀ ਸੁਣ ਮਾਂ ਰੱਬ ਦਾ ਸ਼ੁਕਰ ਮਨਾਇਆ, ਮਰ ਮਿਟ ਜਾਣਾ ਧਰਮ ਨਹੀਂ ਛੱਡਣਾ, ਮਾਂ ਨੇ ਸੀ ਸਬਕ ਸਿਖਾਇਆ। ਜਦੋਂ ਬੱਚਿਆਂ ਦੀ ਸ਼ਹੀਦੀ ਉਸ ਮਾਤਾ ਨੇ ਸੁਣੀ, ਬਿਰਧ ਮਾਤਾ ਮਾਤਾ ਗੁਜਰੀ ਨੇ ਸੁਣੀ, ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਦਾਤਾ ਤੇਰੀ ਇਮਾਨਤ, ਤੇਰੀ ਇਹ ਇਮਾਨਤ ਮੇਰੇ ਕੋ ਕੁਛ ਵਕਤ ਸੀ, ਤੂੰ ਆਪੇ ਲੈ ਗਿਆ, ਤੇਰਾ ਸ਼ੁਕਰ ਹੈ। ਬੱਚਿਆਂ ਦੀ ਸ਼ਹੀਦੀ ਸੁਣ ਮਾਂ ਰੱਬ ਦਾ ਸ਼ੁਕਰ ਮਨਾਇਆ, ਮਰ ਮਿਟ ਜਾਣਾ ਧਰਮ ਨਹੀਂ ਛੱਡਣਾ, ਮਾਂ ਨੇ ਸੀ ਸਬਕ ਸਿਖਾਇਆ। ਧਰਮ ਬਚਾਉਂਦੀ ਦਾਤੀ ਵੀ ਬੰਦ ਕਰ ਗਈ ਅੱਖੀਆਂ, ਇਕ ਮਾਂ ਗੂਜਰੀ ਦੋ ਜਿੰਦਾਂ ਨਿੱਕੀਆਂ।
ਸਰਹੰਦ ਦੀ ਧਰਤੀ ਠੰਡੇ ਬੁਰਜ ਚ ਰੁਕੀਆਂ। ਤਹਿ ਦਿਲੋਂ ਧੰਨਵਾਦ ਆਪ ਸਮੂਹ ਸਾਧ ਸੰਗਤ ਦਾ। ਯਤਨ ਕਰੀਏ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਬੱਚਿਆਂ ਦੀ ਲਾਸ਼ਾਨੀ ਸ਼ਹਾਦਤ ਬਾਰੇ ਦੱਸੀਏ, ਤਾਂ ਜੋ ਸਾਡੇ ਆਉਣ ਵਾਲੇ ਬੱਚੇ ਗੁਰਸਿੱਖੀ ਜੀਵਨ ਨਾਲ ਜੁੜ ਸਕਣ। ਸੇਵਾ ਸਿਮਰਨ ਸੁਸਾਇਟੀ ਸਮੂਹ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਰਹਿਮਤ ਸਦਕਾ ਆਪ ਸੰਗਤ ਦੇ ਸੇਵਾ ਕਰਨ ਯੋਗ ਹੋਏ। ਐਸੀ ਅਸੀਸ ਬਖਸ਼ਿਓ, ਰਹਿੰਦੇ ਸਵਾਸਾਂ ਬਸ ਆਪ ਸੰਗਤ ਦੀ ਸੇਵਾ ਕਰਦੇ ਰਹੀਏ। ਦਿਓ ਅਸੀਸ, ਦਿਓ ਪਿਆਰ ਦਾ ਸਬੂਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।